ਦੋਸਤੋ, ਸਤਾਰਾਂ ਪਾਸਪੋਰਟ ਆਪਣੇ ਕੋਲੇ ਅੱਜ ਰਿਸੀਵ ਹੋਏ ਆ, ਜਿਨ੍ਹਾਂ ਦੇ ਵਿੱਚ ਵੀਜ਼ਾ ਲੱਗ ਕੇ ਆਏ ਨੇ ਆਪਣੇ ਕੋਲੇ ਅੱਜ। ਜੇ ਮੈਂ ਗੱਲ ਕਰਾਂ ਤਾਂ ਜ਼ਿਆਦਾ ਜਿਹੜੇ ਪਾਸਪੋਰਟ ਨੇ, ਛੇ ਪਾਸਪੋਰਟ ਆਪਣੇ ਕੋਲ ਸਟੂਡੈਂਟ ਵੀਜ਼ਾ ਨਾਲ ਸੰਬੰਧਿਤ ਆ, ਚਾਰ ਪਾਸਪੋਰਟ ਜਿਹੜੇ ਹੈਗੇ ਆ ਉਹ ਓਪਨ ਵਰਕ ਪਰਮਿਟ ਦੇ ਨੇ ਤੇ ਬਾਕੀ ਦੇ ਸੱਤ ਪਾਸਪੋਰਟ ਜਿਹੜੇ ਹੈਗੇ ਆ ਉਹ ਹੈਗੇ ਆਪਣੇ ਕੋਲੇ ਵਿਜ਼ਟਰ ਵੀਜ਼ਾ ਨਾਲ ਸੰਬੰਧਿਤ। ਸੋ ਵਿਜ਼ਟਰ ਵੀਜ਼ਾ ਦੀ ਜੇ ਮੈਂ ਗੱਲ ਕਰਾਂ ਤਾਂ ਐਟ ਟਾਈਮ ਨੱਬੇ ਤੋਂ ਸੌ ਦਿਨ ਦਾ ਐਵਰੇਜ ਟਾਈਮ ਪੀਰੀਅਡ ਚੱਲਦਾ ਪਿਆ ਵਾ, ਬਟ ਸਕਸੈਸ ਰੇਸ਼ੋ ਸੋਹਣੀ ਚੱਲ ਰਹੀ ਆ। ਬਟ ਸਟੂਡੈਂਟ ਦਾ ਜਿਹੜਾ ਕੇਸ ਆ ਉਹ ਪਹਿਲਾਂ ਨਾਲੋਂ ਬਹੁਤ ਫਾਸਟ ਹੋ ਚੁੱਕਿਆ, ਦੋ ਤੋਂ ਤਿੰਨ ਹਫ਼ਤੇ ਦੇ ਵਿੱਚ ਵਿੱਚ ਹੀ ਕੇਸ ਅਪਰੂਵ ਹੋ ਕੇ ਆ ਰਹੇ ਆ ਐਟ ਅ ਟਾਈਮ। ਸੋ ਮੈਂ ਇਹਨਾਂ 'ਚ ਕੁਝ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦਾ ਜਿਹੜੇ ਤੁਹਾਨੂੰ ਸ਼ਾਇਦ ਪਤਾ ਲੱਗ ਜਾਵੇ ਕਿੱਥੇ ਬੱਚਾ ਅਪਲਾਈ ਕਰ ਰਿਹਾ ਤੇ ਕਿੱਦਾਂ ਦਾ ਪ੍ਰੋਫਾਈਲ ਸੀ ਜਿਹਦੇ ਤੇ ਉਹਨੇ ਵੀਜ਼ਾ ਲਿਆ ਵਾ। ਸੋ ਜੇ ਮੈਂ ਸਟੂਡੈਂਟ ਵੀਜ਼ੇ ਦੀ ਗੱਲ ਕਰਾਂ ਤਾਂ ਇਹਦੇ ਵਿੱਚ ਪਹਿਲਾ ਬੱਚਾ ਜਿਹੜਾ ਸੇਠ ਕਾਲਜ ਪੜ੍ਹਨ ਚੱਲਿਆ, ਹਸਪਿਟੈਲਿਟੀ ਦਾ ਕੋਰਸ ਲੈ ਕੇ ਪੰਦਰਾਂ ਦਿਨਾਂ ਦੇ ਵਿੱਚ ਵੀਜ਼ਾ ਆਇਆ। ਸੈਕੰਡ ਹੈਗੇ ਹਰਮਨਪ੍ਰੀਤ, ਜਿਨ੍ਹਾਂ ਨੇ ਲੰਗਾਰਾ ਕਾਲਜ ਅਪਲਾਈ ਕੀਤਾ ਸੀਗਾ, ਐਸ ਆਰਟਸ ਦਾ ਕੋਰਸ, ਜਿੱਥੇ ਇਹਨਾਂ ਨੇ ਪੰਦਰਾਂ ਦਿਨਾਂ ਦੇ ਵਿੱਚ ਵੀਜ਼ਾ ਲੈ ਲਿਆ ਆਪਣੇ। ਤੇ ਨੈਕਸਟ ਹੈਗੇ ਦੀਪਿੰਦਰ ਸਿੰਘ, ਇਹਨਾਂ ਨੇ ਵੀ ਆਪਣਾ ਜਿਹੜਾ ਕੇਸ ਅਪਲਾਈ ਕੀਤਾ ਸੀ ਫੈਨਸ਼ੋ ਕਾਲਜ ਅਰਲੀ ਚਾਈਲਡਹੁੱਡ ਐਜੂਕੇਸ਼ਨ, ਕਾਫੀ ਡਿਮਾਂਡ ਚ ਐਟ ਅ ਟਾਈਮ ਕੋਰਸ ਇਹ, ਅਠਾਰਾਂ ਦਿਨਾਂ ਦੇ ਵਿੱਚ ਦੋਸਤੋ ਵੀਜ਼ਾ ਲੱਗ ਕੇ ਆਇਆ। ਤੇ ਲਾਸਟ ਹੈਗੇ ਜੋਵਨਪ੍ਰੀਤ ਸਿੰਘ, ਜਿਨ੍ਹਾਂ ਨੇ ਅਪਲਾਈ ਕੀਤਾ ਸੀ ਐਸ ਆਰਟਸ ਦੇ ਕੋਰਸ ਦੇ ਵਿੱਚ ਛੇ ਓਵਰਆਲ ਪੰਜ ਪੁਆਇੰਟ ਪੰਜ ਇੱਕ ਮੋਡਿਊਲ ਦੇ ਵਿੱਚੋਂ, ਤਾਂ ਇਹਨਾਂ ਦਾ ਵੀ ਜਿਹੜਾ ਕੇਸ ਆ ਉਹ ਤੇਈ ਦਿਨ ਦੇ ਵਿੱਚ ਅਪਰੂਵ ਹੋ ਕੇ ਪਹੁੰਚਿਆ। ਦੋ ਕੈਂਡੀਡੇਟ ਉਹ ਨੇ ਜਿਹੜੇ ਆਪਦੇ ਸਪਾਊਸ ਨਾਲ ਟਰੈਵਲ ਕਰ ਰਹੇ ਆ, ਉਹਨਾਂ ਨੇ ਯੂਨੀਵਰਸਿਟੀ ਆਫ canada ਵੈਸਟ ਲਈ ਸੀਗੀ, ਐਮ ਬੀ ਏ ਦਾ ਕੋਰਸ ਲਿਆ ਸੀਗਾ। ਉਹਨਾਂ ਦੇ ਕੇਸ ਵੀ ਇੱਕ ਬੱਚੇ ਦਾ ਅਠਾਰਾਂ ਦਿਨਾਂ ਦੇ ਵਿੱਚ ਤੇ ਇੱਕ ਸਟੂਡੈਂਟ ਦਾ ਕੇਸ ਜਿਹੜਾ ਵੀਹ ਦਿਨਾਂ ਦੇ ਵਿੱਚ ਆਪਣੇ ਕੋਲੇ ਅਪਰੂਵ ਹੋ ਕੇ ਪਹੁੰਚਿਆ। ਜਿਹੜੇ ਚਾਰ ਓਪਨ ਵਰਕ ਪਰਮਿਟ ਦੇ ਕੈਂਡੀਡੇਟ ਨੇ, ਉਹਨਾਂ ਦੀ ਜੇ ਮੈਂ ਗੱਲ ਕਰਾਂ ਤਾਂ ਐਵਰੇਜ ਐਨੂਅਲ ਇਨਕਮ ਦੀ ਜੇ ਮੈਂ ਗੱਲ ਕਰਾਂ ਤਾਂ ਛੇ ਤੋਂ ਸੱਤ ਲੱਖ ਰੁਪਏ ਤੋਂ ਸਟਾਰਟ ਹੋ ਜਾਂਦੀ ਹੈ, ਨੌ ਲੱਖ ਰੁਪਏ ਤੱਕ ਇਹਨਾਂ ਦੀ ਐਨੂਅਲ ਇਨਕਮ ਸੀਗੀ। ਚੌਦਾਂ ਤੋਂ ਪੰਦਰਾਂ ਲੱਖ ਰੁਪਈਆ ਐਵਰੇਜ ਇੰਡੀਆ 'ਚ ਫੰਡ ਸ਼ੋ ਕੀਤਾ ਗਿਆ ਸੀ। ਤੇ ਇਹਨਾਂ ਦੇ ਜਿਹੜੇ ਸਪਾਊਸ ਆ ਉਹ ਕੋਈ ਸੈਂਟ ਕਲੇਅਰ ਕਾਲਜ ਪੜ੍ਹ ਰਿਹਾ ਸੀਗਾ, ਕੋਈ ਕੁਕਿਟਲਮ 'ਚ ਸੀ, ਇੱਕ ਯੂ ਸੀ ਡਬਲਿਊ 'ਚ ਸੀਗੇ। ਸੋ ਡਿਪਲੋਮਾ ਵਾਲੇ ਬੱਚੇ ਵੀ ਸੀ ਤੇ ਮਾਸਟਰ ਡਿਗਰੀ ਵਾਲੇ ਸੀ, ਕਿਉਂਕਿ ਪਹਿਲਾਂ ਦੇ ਰੂਲ ਦੇ ਅਕੋਰਡਿੰਗ ਇਹ ਐਕਸੈਪਟੇਬਲ ਸੀਗਾ। ਇਹ ਕੇਸਸ ਆਪਾਂ ਅਪਲਾਈ ਕੀਤੇ ਸੀ ਫਰਵਰੀ ਦੇ ਵਿੱਚ। ਸੋ ਅੱਜ ਆਪਣੇ ਕੋਲ ਇਹਨਾਂ ਦੇ ਜਿਹੜੇ ਵੀਜ਼ੇ ਅਪਰੂਵ ਹੋ ਕੇ ਪਹੁੰਚੇ ਆ। ਸੋ ਤੁਸੀਂ ਵੀ ਆਪਣੇ ਕੇਸ ਬਾਰੇ ਜਾਣਕਾਰੀ ਲੈਣਾ ਚਾਹੁੰਦੇ ਹੋ, ਨਵੇਂ ਰੂਲਸ ਬਾਰੇ ਇਨਫੋਰਮੇਸ਼ਨ ਲੈਣਾ ਚਾਹੁੰਦੇ ਹੋ ਸਾਡੇ ਤੋਂ, ਤਾਂ ਆਪਣੇ ਡਾਕੂਮੈਂਟੇਸ਼ਨ ਲੈ ਕੇ ਸਾਡੇ ਕਿਸੇ ਵੀ ਨੇੜਲੇ ਆਫਿਸ ਵਿਜ਼ਿਟ ਕਰ ਸਕਦੇ ਆ। ਤੁਹਾਨੂੰ ਅਸੀਂ ਪੂਰੀ ਤਸੱਲੀ ਨਾਲ ਜਾਣਕਾਰੀ ਦੇਵਾਂਗੇ ਜੋ ਅੱਜ ਦੇ ਰੂਲਸ ਆ, ਕਿਉਂਕਿ ਇਹ ਰੂਲਸ ਨੂੰ ਲੈ ਕੇ ਕਾਫੀ ਜ਼ਿਆਦਾ ਡਾਊਟਸ ਜਿਹੜੇ ਹੈਗੇ ਲੋਕਾਂ ਨੇ ਬਣੇ ਹੋਏ ਆ। ਸੋ ਦੋਸਤੋ, ਉਹਨਾਂ ਨੂੰ ਕਲੀਅਰ ਕਰਨਾ ਬੜਾ ਜ਼ਰੂਰੀ ਆ ਜਦੋਂ ਤੁਸੀਂ ਆਪਣਾ ਕੇਸ ਅਪਲਾਈ ਕਰਨਾ। ਸੋ ਕਿਸੇ ਵੀ ਨਜ਼ਦੀਕੀ ਆਫਿਸ ਵਿਜ਼ਿਟ ਕਰੋ, ਹੇਠਾਂ ਦਿੱਤੇ ਨੰਬਰਾਂ ਦੇ ਉੱਪਰ ਕਾਲ ਕਰਕੇ ਤੁਸੀਂ ਅਪਾਇੰਟਮੈਂਟ ਵੀ ਲੈ ਸਕਦੇ ਹੋ। ਧੰਨਵਾਦ।